ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Apni boutique ਤੇ ਆਪਾਂ ਫਰੀ ਸਿਲਾਈ ਕੋਰਸ ਲੈ ਕੇ ਆਏ ਹਾਂ। ਆਪਾਂ ਤੁਹਾਨੂੰ ਤਰਪਾਈ ਤੋਂ ਲੈ ਕੇ designing ਤੱਕ ਲੈ ਕੇ ਜਾਵਾਂਗੇ। ਜੇ ਕਿਸੇ ਨੇ ਸਿਲਾਈ ਸਿੱਖਣੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਪਿਛਲੀ ਵੀਡੀਓ 'ਚ ਆਪਾਂ ਜਾਂਗੀਏ ਦੀ ਕਟਿੰਗ ਕੀਤੀ ਸੀਗੀ। ਹੁਣ ਇਸ ਨੂੰ ਆਪਾਂ ਕੱਪੜੇ ਤੇ ਰੱਖ ਕੇ ਕਟਿੰਗ ਕਰਾਂਗੇ। ਜਿਹੜਾ ਆਪਾਂ ਅਖਬਾਰ ਤੇ ਡਰਾਫਟ ਬਣਾਇਆ ਵਾ, ਉਸੇ ਨੂੰ ਉੱਪਰ ਰੱਖ ਕੇ ਆਪਾਂ ਕੱਪੜੇ ਦੀ ਕਟਿੰਗ ਕਰਾਂਗੇ। ਕੱਪੜੇ ਨੂੰ ਵੀ ਆਪਾਂ ਅਖਬਾਰ ਦੀ ਤਰ੍ਹਾਂ ਚਾਰ ਤਹਿਵਾਂ 'ਚ ਫੋਲਡ ਕਰਕੇ ਵਿਛਾ ਲਿਆ ਵਾ। ਹੁਣ ਇਹਦੇ ਉੱਤੇ ਆਪਾਂ ਜਿਹੜਾ ਡਰਾਫਟ ਬਣਾਇਆ ਹੋਇਆ ਵਾ, ਇਹਨੂੰ ਉਹਦੇ ਉੱਪਰ ਰੱਖਾਂਗੇ। ਅਖਬਾਰ ਦੇ ਨਾਲ ਨਾਲ ਆਪਾਂ ਦੋਨਾਂ ਸਾਈਡਾਂ ਤੇ ਨਿਸ਼ਾਨ ਲਗਾਵਾਂਗੇ। ਜਿਹੜਾ ਆਪਾਂ ਨਿਸ਼ਾਨ ਲਗਾਇਆ ਵਾ, ਹੁਣ ਇਹਦੀ ਆਪਾਂ ਪਹਿਲਾਂ ਕਟਿੰਗ ਕਰਾਂਗੇ। ਹੁਣ ਤਹਿ ਲੱਗੇ ਹੋਏ ਕੱਪੜੇ ਦੀ ਆਪਾਂ ਪਿਛਲੀ ਸਾਈਡ ਨੂੰ ਬਾਹਰ ਕੱਢਾਂਗੇ ਤੇ ਜਿਹੜੀ ਉੱਪਰਲੀ ਤਹਿ ਹੈ, ਜਿੱਥੇ ਆਪਾਂ ਨਿਸ਼ਾਨ ਡਰਾਅ ਕੀਤੇ ਸੀਗੇ, ਉਹਨੂੰ ਫਿਰ ਬਰਾਬਰ ਕਰਕੇ ਦੁਬਾਰਾ ਵਿਛਾਵਾਂਗੇ। ਹੁਣ ਜਿਹੜੀ ਆਪਣੀ ਅਗਲੀ ਸਾਈਡ ਦੀ ਆਪਾਂ ਗੁਲਾਈ ਪਾਈ ਸੀਗੀ 2 ਇੰਚ ਵਾਲੀ, ਹੁਣ ਉਹਦਾ ਨਿਸ਼ਾਨ ਲਗਾਵਾਂਗੇ। ਹੁਣ ਆਪਾਂ ਅਗਲੀ ਸਾਈਡ ਦੀ ਵੀ ਗੁਲਾਈ ਨੂੰ ਕੱਟਾਂਗੇ। ਇਸ ਤਰ੍ਹਾਂ ਆਪਾਂ ਕੱਪੜੇ ਦੇ ਉੱਤੇ ਜਾਂਘੇ ਦੀ ਕਟਿੰਗ ਕਰ ਲਈ ਆ। ਸਭ ਤੋਂ ਪਹਿਲਾਂ ਆਪਾਂ ਅੱਧਾ ਇੰਚ ਦੀ ਸਿਲਾਈ ਨੀਚੇ ਵਾਲੇ ਪਾਸੇ ਲਾਵਾਂਗੇ, ਜਿੱਥੇ ਆਪਾਂ 4 ਇੰਚ ਕੱਪੜੇ ਦੀ ਕਟਿੰਗ ਕੀਤੀ ਆ। ਇਸ ਤਰ੍ਹਾਂ ਆਪਾਂ ਨੀਚੇ 4 ਇੰਚ ਵਾਲੀ ਪਹਿਲਾਂ ਸਿਲਾਈ ਲਾ ਲਈ ਆ। ਹੁਣ ਜਿਹੜੀ ਸਾਈਡਾਂ ਵਾਲੀ ਸਿਲਾਈ ਜਿੱਥੇ ਆਪਾਂ ਗੁਲਾਈ ਪਾਈ ਸੀਗੀ, ਹੁਣ ਉਸ ਨੂੰ ਆਪਾਂ ਇੱਕ ਇੱਕ ਪੈਰ ਦੀ ਸਿਲਾਈ ਲਾਵਾਂਗੇ। ਇੱਕ ਪੈਰ ਕੱਪੜਾ ਮੋੜਾਂਗੇ, ਦੁਬਾਰਾ ਫਿਰ ਇੱਕ ਪੈਰ ਦਾ ਕੱਪੜਾ ਮੋੜਾਂਗੇ ਤੇ ਇਹਦੇ ਆਪਾਂ ਇੱਥੇ ਕਿਨਾਰੇ ਤੇ ਸਿਲਾਈ ਲਗਾਵਾਂਗੇ। ਇਹ ਜਿਹੜੀ ਸਿਲਾਈ ਹੈ, ਇਹ ਆਪਾਂ ਕੱਪੜਾ ਖਿੱਚ ਕੇ ਨਹੀਂ ਲਗਾਵਾਂਗੇ, ਆਪਾਂ ਬਿਲਕੁਲ ਪੋਲੇ ਹੱਥ ਨਾਲ ਇੱਥੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਗੁਲਾਈ ਦੇ ਇੱਕ ਪਾਸੇ ਸਿਲਾਈ ਲਾ ਲਈ ਆ। ਇਹ ਜਿਹੜੀ ਸਿਲਾਈ ਆਪਾਂ ਦੂਜੇ ਧਾਗੇ ਨਾਲ ਤਾਂ ਲਾਈ ਆ ਤਾਂ ਜੋ ਆਪਣੀ ਜਿਹੜੀ ਸਿਲਾਈ ਲੱਗੀ ਆ, ਇਹ ਆਪਾਂ ਨੂੰ ਪੂਰੀ ਤਰ੍ਹਾਂ ਸਮਝ ਆ ਜਾਵੇ। ਹੁਣ ਇਸੇ ਤਰ੍ਹਾਂ ਦੂਜੇ ਪਾਸੇ ਦੀ ਗੁਲਾਈ ਤੇ ਵੀ ਸਿਲਾਈ ਲਗਾਵਾਂਗੇ। ਗੁਲਾਈ ਵਾਲੀਆਂ ਦੋਨੋਂ ਸਿਲਾਈਆਂ ਲਾਉਣ ਤੋਂ ਬਾਅਦ ਹੁਣ ਆਪਾਂ ਸਾਈਡਾਂ ਵਾਲੀਆਂ ਦੋਨੋਂ ਸਿਲਾਈਆਂ ਲਗਾਵਾਂਗੇ। ਸਾਈਡ ਤੇ ਜਿਹੜੀ ਆਪਾਂ ਸਿਲਾਈ ਲਾਵਾਂਗੇ, ਇਹ ਆਪਾਂ ਅੱਧਾ ਇੰਚ ਦੇ ਹਿਸਾਬ ਨਾਲ ਲਗਾਵਾਂਗੇ।
ਸਾਈਡਾਂ ਵਾਲੀਆਂ ਆਪਾਂ ਦੋਨੋਂ ਸਿਲਾਈਆਂ ਲਾ ਲਈਆਂ ਨੇ। ਹੁਣ ਆਪਾਂ ਜਿੰਨੀ ਚੌੜੀ ਇਲਾਸਟਿਕ ਪਾਣੀ ਆ, ਉਹਦੇ ਹਿਸਾਬ ਨਾਲ ਆਪਾਂ ਨੇਫਾ ਇੱਥੋਂ ਫੋਲਡ ਕਰਾਂਗੇ। ਜਿਸ ਤਰ੍ਹਾਂ ਕਿ ਆਪਾਂ ਡਰਾਫਟ 'ਚ ਦੱਸਿਆ ਕਿ ਆਪਾਂ ਅੱਧਾ ਇੰਚ ਦੀ ਇਲਾਸਟਿਕ ਪਾਣੀ ਆ, ਇਸ ਕਰਕੇ ਅੱਧਾ ਇੰਚ ਜਿੰਨੀ ਆਪਾਂ ਇਹ ਨੇਫੇ ਨੂੰ ਚੌੜਾ ਫੋਲਡ ਕਰਾਂਗੇ। ਪੂਰੇ ਨੇਫੇ ਤੇ ਸਿਲਾਈ ਲਾਉਂਦੇ ਆਪਾਂ ਇੱਥੋਂ 1 ਇੰਚ ਦਾ ਕੱਪੜਾ ਵਿੱਚੋਂ ਛੱਡ ਦਾਂਗੇ। ਇੱਥੋਂ ਆਪਾਂ ਸਿਲਾਈ ਤਾਂ ਛੱਡਾਂਗੇ, ਇਹਦੇ ਵਿੱਚ ਆਪਾਂ ਇਲਾਸਟਿਕ ਪਾਵਾਂਗੇ। ਇਸ ਤਰ੍ਹਾਂ ਆਪਾਂ ਨੇਫੇ ਨੂੰ ਫੋਲਡ ਕਰ ਲਿਆ ਵਾ। ਹੁਣ ਜਿਹੜੀ ਇਹਦੇ ਵਿੱਚ ਆਪਾਂ ਇਲਾਸਟਿਕ ਪਾਣੀ ਆ, ਉਹ ਆਪਾਂ ਇਸ ਤਰ੍ਹਾਂ ਅੱਧਾ ਇੰਚ ਦੀ ਪਾਵਾਂਗੇ। ਕਿਸੇ ਵੀ ਆਪਾਂ ਜਾਂਘੇ ਦੀ ਜਿਹੜੀ ਚੌੜਾਈ ਕੱਟਾਂਗੇ, ਉੱਤੋਂ ਆਪਾਂ 6 ਇੰਚ ਛੋਟੀ ਇਲਾਸਟਿਕ ਹੀ ਪਾਵਾਂਗੇ। ਜਿਸ ਤਰ੍ਹਾਂ ਕਿ ਆਪਾਂ 18 ਇੰਚ ਕੱਟੀ ਸੀ, ਹੁਣ ਜਿਹੜੀ ਇਲਾਸਟਿਕ ਹੈ ਇਹ ਆਪਾਂ 12 ਇੰਚ ਦੇ ਹਿਸਾਬ ਦੇ ਨਾਲ ਕੱਟਾਂਗੇ। 12 ਇੰਚ ਨੂੰ ਆਪਾਂ ਫੋਲਡ ਕਰ ਲਾਂਗੇ। 12-12 ਇੰਚ ਦੇ ਆਪਾਂ ਦੋ ਚੌੜਾਈਆਂ ਲੈ ਲਾਂਗੇ। ਇਲਾਸਟਿਕ ਪਾਉਣ ਤੋਂ ਬਾਅਦ ਹੁਣ ਇਲਾਸਟਿਕ ਦੇ ਉੱਤੇ ਆਪਾਂ ਇੱਥੇ ਜੋੜ ਲਗਾਵਾਂਗੇ। ਇਲਾਸਟਿਕ ਦੇ ਜੋੜ ਲਗਾ ਲਿਆ ਵਾ। ਹੁਣ ਜਿਹੜੇ ਨੇਫੇ ਲਾਂਦੇ 'ਚ ਆਪਾਂ ਸਿਲਾਈ ਛੱਡੀ ਸੀ, ਹੁਣ ਆਪਾਂ ਉੱਥੇ ਵੀ ਸਿਲਾਈ ਲਗਾ ਦਾਂਗੇ। ਸਾਰੇ ਧਾਗੇ ਨਾਲ ਆਪਾਂ ਚੰਗੀ ਤਰ੍ਹਾਂ ਸਫਾਈ ਨਾਲ ਕੱਟਾਂਗੇ। ਇਸ ਤਰ੍ਹਾਂ ਆਪਾਂ ਜਾਂਘੇ ਦੀ ਸਿਲਾਈ ਕਰ ਲਈ ਹੈ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ।